ਸੌਂ ਝਕਾਉਣੀ ਹੈ ਪੰਜਾਬ ਪੁਲਿਸ ਡਬਲ ਗੜ ਤੋਂ ਸਿੱਧਾ ਦਿੱਲੀ ਲੈ ਕੇ ਜਾਵੇਗੀ ਕੋਈ ਸ਼ਰਤਾਂ ਅਮਰਸਰ ਦੇ ਡੀਸੀ ਸਾਹਿਬ ਵੱਲੋਂ ਰੱਖੀਆਂ ਗਈਆਂ ਨੇ ਲਿਖਤੀ ਰੂਪ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਰਣਕੇ ਪ੍ਰਸ਼ਾਸਨ ਵੱਲੋਂ ਬੋਲਦੇ ਵਿੱਚ ਇਹ ਹੋਊਗਾ ਕਿ 5 ਦਿਨ ਦੀ ਪ੍ਰੋਬਲ ਹੈ ਜਾਂ 4 ਦਿਨ ਦੀ ਕੁਝ ਵੀ ਹੈ ਤੇ ਕੋਈ ਵੀ ਆਮ ਲੋਕਾਂ ਦੇ ਵਿੱਚੋਂ ਕੋਈ ਮਿਲ ਨਹੀਂ ਸਕੂਗਾ ਕੋਈ ਵੀਡੀਓਗ੍ਰਾਫੀ ਜਾਂ ਕੋਈ ਸਟੇਟਮੈਂਟ ਬਿਆਨ ਨਹੀਂ ਕੀਤੀ ਜਾਊਗੀ ਕੋਈ ਆਮ ਨਹੀਂ ਮਿਲ ਸਕਦਾ ਸਮਝ ਕੌਣ ਤੋਂ ਬਾਅਦ ਕਿਸੇ ਘਰ ਦੇ ਵਿੱਚ ਰੱਖਿਆ ਜਾਊ ਪੰਜਾਬ ਪੁਲਿਸ ਦੀ ਪੰਜਾਬ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋ ਦੁਆਰਾ ਫਿਰ ਜੇਲ੍ਹ ਵਿੱਚ ਭੇਜਿਆ ਜਾਊ ਇਹ ਸੁਵਿਧਾਨਿਕ ਹੱਕ ਹੈ ਇਹ ਜਿਹੜਾ ਮਨੋਖ ਕੋਈ ਵੀ ਇਨਸਾਨ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਹਦੇ ਹੱਕ ਨੂੰ ਰਾਖਵਾਂ ਰੱਖਿਆ ਜਾਂਦਾ ਹੈ ਉਹਨੂੰ ਉਹ ਹੱਕ ਮਿਲਦਾ ਹੈ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ ਜਿਹੜੀਆਂ ਇਹਨਾਂ ਲੋਕਾਂ ਨੇ ਫੁਕਰੀਆਂ ਮਾਰੀਆਂ ਇਹ ਜਿਹੜਾ ਐਮਪੀ ਵੀ ਬਣਿਆ ਨਾ ਇਹ ਫੁਕਰਪਣੇ ਦੇ ਵਿੱਚ ਹੀ ਫੁਕਰੇ ਲੋਕਾਂ ਨੇ ਬਣਾਏ ਇਹਦੇ ਵਿੱਚ ਕੋਈ ਸ਼ੱਕ ਨਹੀਂ ਮੈਂ ਇੱਕ ਗੱਲ ਕਹਿਣੀ ਹੈ ਬੜੀ ਕੌੜੀ ਜੀ ਜਦੋਂ ਸਰਕਾਰ ਬਣਦੀ ਹੈ ਨਾ ਤਾਂ ਮਾਲਵੇ ਦੇ ਵਿੱਚੋਂ ਸਰਕਾਰ ਬਣ ਜਾਂਦੀ ਹੈ ਪਰ ਮਾਜੇ ਦੇ ਵਿੱਚ ਜਿਹੜੀ ਜਰਨੈਲੀ ਜਰਨੈਲੀ ਜਾਂ ਜਰਨੈਲ ਜਰਨੈਲ ਸ਼ਬਦ ਵਰਤਿਆ ਜਾਂਦਾ ਇਹ ਫੁਕਰਪਣਾ ਤੇ ਬੇਵਕੂਫੀ ਤੋਂ ਸਵਾਇਪੁਰ ਕੁਝ ਨਹੀਂ ਹੈ ਇਹ ਸਚਾਈ ਹੈ ਜੇ ਤੁਸੀਂ ਜੂਨ 84 ਦੀ ਗੱਲ ਕਰੋਗੇ ਪਿੰਡਾਂ ਵਾਲੇ ਨੂੰ ਉਭਾਰਿਆ ਗਿਆ ਕੌਮ ਦਾ ਨੁਕਸਾਨ ਕੀਤਾ ਉਹਦੇ ਆਪਣੇ ਬੱਚੇ ਇੱਕ ਕੈਨੇਡਾ ਵਿੱਚ ਬੈਠਾ ਮੁੰਡਾ ਇੱਕ ਜਲੰਧਰ ਬੈਠਾ ਪੰਜਾਬ ਦੇ ਵਿੱਚ ਬੇਸ਼ਮਾਰ ਪ੍ਰਾਪਰਟੀ ਹੈ। ਗੁਰੂ ਪਾਸ਼ਾ ਨੇ ਆਪਣੇ ਬੱਚੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ ਤੇ ਪਿੰਡਾਂ ਵਾਲੇ ਦੇ ਬੱਚੇ ਅੰਮ੍ਰਿਤਸਰ ਤੋਂ ਬਾਹਰ ਰਹੇ। ਵਧੀਆ ਪੜਾਈ ਲਖਾਏ ਗਏ। ਇਹ ਕੇਵਲ ਇੱਕ ਪਲਾਂਟ ਕੀਤੀਆਂ ਹੋਈਆਂ ਸਕੀਮਾਂ ਜਾਂ ਪਾਲਿਸੀਆਂ ਹੋਣੀਆਂ ਨੇ ਚੱਲਦਾ ਹੁੰਦੀਆਂ ਨੇ। ਤੇ ਅਸੀਂ ਇਹ ਡੂ ਲੋਕਾਂ ਭੇਡਾਂ ਵਾਂਗੂ ਪਿੱਛੇ ਲੱਗਦੇ ਆ ਅਸੀਂ ਕੋਈ ਤਤ ਸਮਝਦੇ ਨਹੀਂ ਤੇ ਨਾ ਸਾਨੂੰ ਸਮਝ ਆਉਣੀ ਹੈ ਤੇ ਇਦਾਂ ਹੀ ਅੰਮ੍ਰਿਤਪਾਲ ਨੂੰ ਉਭਾਰ ਕੇ ਜਿਤਾਇਾਂਗੇ ਚਲੋ ਮੈਂ ਜਿਹੜੀ ਗੱਲ ਕਰ ਰਹੀ ਹਾਂ ਜਿਹੜੀਆਂ ਡਿੰਗਾ ਮਾਰੀਆਂ ਗਈਆਂ ਸੀ ਜਾਣੇ ਮੋੜ ਵਾਂਗੂ ਉੱਪਰ ਦੀ ਰੋਂਦਾਂ ਵਾਲਾ ਪਟਾ ਪਾਇਆ ਹੁੰਦਾ ਸੀ ਵੱਡੀ ਸ੍ਰੀ ਸਾਹਿਬ ਰਾਤਰੇ ਸ੍ਰੀ ਸਾਹਿਬ ਤੇ ਭਿੰਡਰਾਂ ਵਾਲੇ ਵਰਗਾ ਤੀਰ ਫੜਿਆ ਹੋਇਆ ਸੀ ਕੀ ਉਹ ਤੀਰ ਲੈ ਕੇ ਅੰਦਰ ਜਾਊਗਾ ਵੱਡੀ ਸ੍ਰੀਸਵ ਲੈ ਕੇ ਜਾਊਗਾ ਜੌਣੇ ਮੋੜ ਵਾਲਾ ਜਿਹੜਾ ਪਟਾ ਪਾਇਆ ਸੀ ਨੌਂਦਾ ਮੜ ਉਹ ਲੈ ਕੇ ਜਾਊਗਾ ਇਹ ਹੋ ਸਕਦਾ ਹੁਣ ਜਿਹੜੀਆਂ ਭੇਡਾਂ ਕਹਿੰਦੀਆਂ ਸੀ ਆਜ਼ਾਦੀ ਚਾਹੀਦੀ ਏ ਸਾਨੂੰ ਅਸੀਂ ਗੁਲਾਮ ਹੁਣ ਆਜ਼ਾਦ ਜਾਊਗਾ ਸੌ ਚੱਕਣ ਵਾਲ ਤੇ ਜਾਂ ਗੁਲਾਮ ਜਾਊਗਾ ਇਹ ਨਿਰਣਾ ਕਰਨਾ ਪੈਣਾ ਇਵਰਗੜ ਡੀਐਲ ਨੂੰ ਹੱਥਕੜੀਆਂ ਲਾ ਕੇ ਆਜ਼ਾਦ ਨੂੰ ਲੈ ਕੇ ਆਉਣਗੇ ਜਾਂ ਗੁਲਾਮ ਨੂੰ ਲੈ ਕੇ ਆਉਣਗੇ ਚਾਰ ਦਿਨਾਂ ਜਿਹੜੀ ਪ੍ਰੋਬਲ ਮਿਲੀ ਹੈ ਇਹ ਆਜ਼ਾਦ ਨੂੰ ਮਿਲੀ ਹੈ ਜਾਂ ਗੁਲਾਮ ਨੂੰ ਮਿਲੀ ਹੈ ਇਹ ਸਵਾਲ ਨੇ ਬਹੁਤ ਵੱਡੇ ਜਿਹੜੇ ਭਿੰਡਰਾਂ ਵਾਲੇ ਸਿਰ ਤੇ ਪੱਗ ਬੰਨੀ ਸੀ ਉਦਾਂ ਹੀ ਉਹ ਪੱਗ ਲੋਕ ਸਭਾ 'ਚ ਜਾਊਗੀ ਉਦਾਂ ਹੀ ਉਹ ਤੀਰ ਜਾਊਗਾ ਉੱਧੇ ਹੀ ਜਾ ਕੇ ਉੱਥੇ ਕਹਿਣਾ ਪਊਗਾ ਮੈਂ ਨਹੀਂ ਮੰਨਦਾ ਸਵਿਧਾਨ ਨੂੰ ਇਦਾਂ ਕਿਹਾ ਜਾਊ ਹੁਣ ਉਹ ਜਗਾ ਕਿਹਾ ਜਾਊ ਇਹ ਪਾਸਪੋਰਟ ਤੇ ਦਸਤਾਵੇਜ਼ ਹੈ ਮੈਂ ਨਹੀਂ ਮੰਨਦਾ ਇਹ ਕਿਹਾ ਜਾਊ ਉੱਥੇ ਨਾ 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 ਸਵਾਲ ਹੀ ਪੈਦਾ ਨਹੀਂ ਹੁੰਦਾ ਉੱਥੇ ਬੀਬਾ ਪੁੱਤ ਬਣ ਕੇ ਐ ਦੋਨੋਂ ਹੱਥ ਜੋੜ ਕੇ ਪਹਿਲਾਂ ਭਾਰਤੀ ਸਵਿਧਾਨ ਨੂੰ ਸਿਰ ਝੁਕਾਉਣਾ ਪਊ ਮੈਂ ਬੋਲ ਕੇ ਦੱਸਾਂ ਮੈਂ ਭਾਰਤ ਦੀ ਸੰਵਧਾਨ ਨੂੰ ਮੰਨਦਾ ਹਾਂ ਅਮਰਤਪਾਲ ਸਿੰਘ ਮੂਤਪਾਲ ਇਹ ਕਹਿਣਾ ਪੁੱਛਤੇ ਮੈਂ ਪਾਸਪੋਰਟ ਨੂੰ ਦਸਤਾਵੇਜ਼ ਸਮਝਦਾ ਸੀ ਪਰ ਉਸੇ ਪਾਸਪੋਰਟ ਤੇ ਮੈਂ ਕੈਨੇਡਾ ਦੀ ਕੁੜੀ ਨਾਲ ਵਿਆਹ ਕਰਵਾ ਕੇ ਭੱਜਣ ਨੂੰ ਤਿਆਰ ਸੀ ਉਹ ਆਡੀਓ ਵਾਇਰਲ ਹੋਈ ਹੋਈ ਹੈ ਸਹੀ ਹੈ ਕਿ ਗਲਤ ਹੈ ਉਸੇ ਪਾਸਪੋਰਟ ਦੇ ਨਾਲ ਨਜੜੀ ਇੰਗਲੈਂਡ ਦੀ ਕੁੜੀ ਨਾਲ ਵਿਆਹ ਕਰਾਇਆ ਉਹਦੇ ਨਾਲ ਇੰਗਲੈਂਡ ਜਾਣਾ ਸੀ ਇਹ ਸੱਚ ਹੈ ਕਿ ਝੂਠ ਹੈ ਇਹ ਸੁਣ ਕੇ ਗੜਲਾਂ ਹੀ ਜਣੀਆਂ ਨੇ ਦੇ ਚੱਲੋ ਇਹਦੇ ਵਿੱਚੋਂ ਗੱਲ ਦੱਸੋ ਕਿਹੜੀ ਗਲਤ ਹੈ ਕਿਹਾ ਸੀ ਨਾ ਕਿ ਮੈਂ ਭਾਰਤੀ ਸਿਧਾਂਤ ਨੂੰ ਮੰਨਦਾ ਨਹੀਂ ਪਾਸਪੋਰਟ ਨੂੰ ਮੰਨਦਾ ਨਹੀਂ ਫਿਰ ਇਹ ਵੀ ਕਹਿੰਦਾ ਸੀ ਜੇ ਕੰਮ ਲੈਣਾ ਹੋਵੇ ਭਾਰਤੀ ਸਿਧਾਂਤ ਨੂੰ ਮੰਨ ਲਓ ਕਿ ਇਹੀ ਗੱਲ ਉਥੇ ਕੱਲ ਨੂੰ ਕਹਿ ਦਊਗਾ ਇਹੀ ਗੱਲ ਕੱਲ ਨੂੰ ਕਹਿ ਦਊਗਾ ਕਿ ਮੈਂ ਤਾਂ ਕੰਮ ਲਿਆ ਮੈਂ ਤਾਂ ਮੰਨਦਾ ਨਹੀਂ ਐਸਾ ਕਿ ਦਾ ਬਿਲਕੁਲੀ ਬੀਬਾ ਪੁੱਤ ਬਣਾਤਾ ਅਗਲੇ ਨੇ ਜਿਵੇਂ ਉਹ ਤੋਤਾ ਨੇ ਘਰ ਦੇ ਵਿੱਚ ਰੱਖਿਆ ਹੁੰਦਾ ਉਹਨੂੰ ਘਰ ਦਾ ਮਾਲ ਕਹਿੰਦਾ ਚੋਰੀ ਖਾਣੀ ਹੈ ਮਾਲ ਕਹੂਗਾ ਪਿੱਛੇ ਕਹਿ ਦਊਗਾ ਹਾਂ ਖਾਣੀ ਹੈ ਚੋਰੀ ਨਹੀਂ ਖਾਣੀ ਨਹੀਂ ਖਾਣੀ ਜੇ ਬੋਕਰ ਉਹਨਾਂ ਤੋਂ ਤਾਂ ਮਾਲਕ ਕਹਿੰਦੇ ਚੋਰੀ ਨਹੀਂ ਖਾਣੀ ਕੋ ਘੱਲੇ ਖਾਣੀ ਜੇ ਰੱਜੇ ਨੂੰ ਕਹਿੰਦੇ ਚੋਰੀ ਖਾਣੀ ਹੈ ਹਾਂ ਖਾਣੀ ਹੈ ਇਦਾਂ ਪਾਠ ਪੜਾਇਆ ਅਗਲਿਆਂ ਨੇ ਸਮਝ ਆਈ ਗੱਲ ਦੀ ਤਰਨ ਕਾਲ ਨੂੰ ਜਿਨ੍ਹਾਂ ਨੇ ਮੁਬਾਰਕਾਂ ਦੇਣ ਵਾਸਤੇ ਵੀਡੀਓ ਬਣਾਉਣੀਆਂ ਨੇ ਪਹਿਲਾਂ ਬਣਾ ਕੇ ਰੱਖ ਲਿਓ ਕੱਲ ਨੂੰ ਪਾ ਦਿਓ ਕਿ ਇਹ ਦੇ ਉਮਰਤਪਾਲ ਜਿੰਦਾਬਾਦ ਹਲਕਤਨ ਵੀ ਕਹਿ ਦਿਓ ਇਹ ਵੀ ਕਹਿ ਦਿਓ ਭਾਰਤੀ ਸਭਾ ਨੂੰ ਉਮਰਤਪਾਲ ਮੰਦਾ ਨਹੀਂ ਅਮਰਤਪਾਲ ਦਾ ਟ੍ਰੈਕ ਕਰਕੇ ਜਾਣਦਾ ਹੈ ਅਮਰਤਪਾਲ ਦਾ ਪਾਸਪੋਰਟ ਨੂੰ ਇੱਕ ਦਸਤਾਵੇਜ਼ ਮੰਦਾ ਇਹ ਕਹਿ ਦਿਓ ਕਾਨੂੰ ਜਾਂ ਅਮਰਤਪਾਲ ਨੂੰ ਜਿਵੇਂ ਸਿਮਰਜੀਤ ਨੂੰ ਉਂਗਲ ਲਾਈ ਸੀ ਕਿ ਵੱਡੀ ਸਿਰਸਾ ਲੈ ਕੇ ਚੱਲ ਜਾ ਤੀਰ ਲੈ ਕੇ ਬਗ ਜਾ ਭਿੰਡਰਾ ਦੇ ਅੰਦਰ ਚੋਲਾ ਪਾ ਕੇ ਬਗ ਜਾ ਜਿਵੇਂ ਜੌਣੇ ਮੋੜ ਵਾਂਗੂ ਪਟਾ ਪਾਇਆ ਸੀ ਰੌਂਦਾ ਮਾਲ ਉਹ ਪਾ ਕੇ ਚੱਲ ਜਾ ਇਹ ਵੀ ਕਹਿ ਦਿਓ ਕਾਨੂੰ ਕਿਉਂਕਿ ਹੁਣ ਪਤਾ ਹੈ ਜੇ ਮਾੜੀ ਜੀ ਵੀ ਗਲਤੀ ਕਰ ਲਈ ਅਗਲੇ ਖੇਤਰ ਫੇਰ ਨਗੇ ਦੁਆਰਾ ਨਾਲੇ ਬਾਹਰ ਨਹੀਂ ਕੱਢਣਗੇ ਹੁਣ ਪਤਾ ਹੈ ਹੁਣ ਪਤਾ ਹੈ ਜੰਗੀਦਾਰ ਵੀ ਜੇ ਮਾੜੀ ਜੀ ਗਲਤੀ ਹੋ ਗਈ ਆ ਖੇਤਰਾਂ ਨੂੰ ਥਾਂ ਹੋ ਜੂ ਤੇ ਨਾਲੇ ਅੰਦਰ ਜਾਣਾ ਕੋ ਦੁਆਰੇ ਤੇ ਨਾਲੇ ਮੁੜ ਕੇ ਲੈਕਸਿੰਗ ਲੜ ਸਕਦਾ ਹੁਣ ਪਤਾ ਲੱਗਿਆ ਹੁਣ ਥੋੜੀ ਕਹਿਣਾ ਹੁਣ ਜਿਹੜੀਆਂ ਭੇਡਾਂ ਨੇ ਉਹ ਬਾਹਰੋਂ ਕਹਿਣਗੀਆਂ ਵੀਡੀਓ ਪਾਉਣਗੇ ਵਦੀਆਂ ਬੜੀਆਂ ਭੇਡਾਂ ਯਾਨੀ ਕਿ ਜਿਹੜੀ ਮੈਂ ਗੱਲਬਾਤ ਕਹੀ ਹੈ ਨਾ ਕੱਲ ਨੂੰ ਸੌ ਚੁਕਾਈ ਜਾਣੀ ਹੈ ਸੰਵਿਧਾਨਕ ਹੱਕ ਹੈ ਹੱਕ ਸੰਵਿਧਾਨ ਸਭ ਨੂੰ ਦਿੰਦਾ ਹੈ ਪਰ ਜਿਹੜੇ ਲੋਕਾਂ ਦੇ ਨਾਲ ਵਾਦੇ ਕੀਤੇ ਸੀ ਡੇਂਗਾ ਮਾਰੀਆਂ ਸੀ ਉਹ ਡੇਂਗਾ ਹੁਣ ਮਾਰਗੇ ਜਾਣਗੇ ਬਿਲਕੁਲ ਨਹੀਂ ਸਭ ਕੁਝ ਠੱਠੇ ਖੂਜ ਗਿਆ ਜਿਹੜੇ ਜਿਤਾਉਣ ਵਾਲੇ ਨਖਰੂਦ ਸਾਹਿਬ ਤੋਂ ਉਹ ਵੀ ਠੱਠੇ ਖੂ ਜਾਣਗੇ ਅੰਦਰ ਖਾਤੇ ਪਤਾ ਨਹੀਂ ਕੀ ਕੁਝ ਹੋਣਾ ਹੁਣ ਇਹ ਤਾਂ ਸਮਾਂ ਦੱਸੂ ਪਰ ਅਸੀਂ ਭੇਡਾਂ ਸਮਝੀਆਂ ਸਮਝ ਨਹੀਂ ਸਕਦੇ ਆ ਤੇ ਨਹੀਂ ਅਸੀਂ ਸਮਝਣ ਦਾ ਯਤਨ ਕਰਨਾ ਹੁਣ ਜੇ ਬਾਹਰ ਆ ਗਿਆ ਤਾਂ ਮੋਤਪਾਲ ਨੇ ਦਿੱਲੀ ਬੈਠਾ ਰਹਿਣਾ ਲੈ ਕੇ ਵਧੀਆ ਕੋਠੀ 10-12 ਗਨਮੈਨ ਦੋ ਗੱਡੀਆਂ ਲੈ ਕੇ ਪੱਤਾ ਮਿਲੂ ਤਨਖਾਹ ਮਿਲੂ ਸਭ ਕੁਝ ਮਿਲੂ ਖਾਤਿਆ ਮਿਲੂ ਤੇ ਭੇਡਾਂ ਖਨੂਰ ਸਾਹਿਬ ਬਿਆਂ ਬਿਆਂ ਕਰੀ ਜਾਣਗੇ ਫੇਰ ਦਾ ਵਾਸਤੇ ਕਮਰਤ ਪਰ ਹੋਰ ਚਾਹੀਦਾ ਦੁਬਾਰਾ ਫੇਰ ਕਿਉਂਕਿ ਆਜ਼ਾਦੀ ਚਾਹੀਦੀ ਹੈ ਨਾ ਖਾਲਸਾ ਚਾਹੀਦਾ ਨਾ ਸਾਨੂੰ ਹੁਣ ਸੇਤੀ ਮਿਲ ਜਾਣਾ ਅੱਧਾ ਤਾਂ ਮਿਲ ਗਿਆ ਅਜਾਦਾ ਕੱਲ ਨੂੰ ਮਿਲ ਜੂ ਇਹ ਗੱਲਾਂ ਬੜੀਆਂ ਕੌੜੀਆਂ ਨੇ